ਕਈ ਵਾਰ ਜ਼ਿੰਦਗੀ ਵਿੱਚ ਜੋ ਘਟਨਾ ਸਾਨੂੰ ਮਾੜੀ ਲੱਗਦੀ ਹੈ, ਉਹੀ ਸਾਡੇ ਲਈ ਸਭ ਤੋਂ ਵੱਡੀ ਕਿਰਪਾ ਬਣ ਜਾਂਦੀ ਹੈ, ਪਰ ਅਸੀਂ ਉਸ ਸਮੇਂ ਉਸ ਦੀ ਕਿਰਪਾ ਨੂੰ ਸਮਝ ਨਹੀਂ ਪਾਉਂਦੇ। ਇਹ ਕਹਾਣੀ ਇੱਕ ਆਦਮੀ ਦੀ ਹੈ ਜੋ ਸਮੁੰਦਰ ਦੇ ਤੂਫਾਨ ਵਿੱਚ ਫਸਣ ਤੋਂ ਬਾਅਦ ਇੱਕ ਇਕੱਲੇ ਟਾਪੂ 'ਤੇ ਫਸ ਗਿਆ ਤੇ ਆਸ ਵੀ ਛੱਡ ਚੁੱਕਾ ਸੀ, ਪਰ ਜਦ ਉਹ ਪਰਮਾਤਮਾ ਦੀ ਲੀਲਾ ਸਮਝਿਆ ਤਾਂ ਉਸ ਦੀ ਜ਼ਿੰਦਗੀ ਹਮੇਸ਼ਾ ਲਈ ਬਦਲ ਗਈ। ਦੋਸਤੋ, ਇਸ ਕਹਾਣੀ ਨੂੰ ਅੰਤ ਤੱਕ ਸੁਣਿਓ। ਇੱਕ ਵਾਰ ਦੀ ਗੱਲ ਹੈ, ਇੱਕ ਪਾਣੀ ਜਹਾਜ਼ ਸਮੁੰਦਰ ਵਿੱਚ ਭਿਆਨਕ ਤੂਫਾਨ ਵਿੱਚ ਫਸ ਗਿਆ। ਪਾਣੀ ਜਹਾਜ਼ ਦੇ ਸਾਰੇ ਯਾਤਰੀ ਡੂੰਘੇ ਸਮੁੰਦਰ ਵਿੱਚ ਡੁੱਬ ਗਏ, ਸਿਰਫ ਇੱਕ ਆਦਮੀ ਨੂੰ ਛੱਡ ਕੇ। ਪਰਮਾਤਮਾ ਦੀ ਕਿਰਪਾ ਨਾਲ ਉਹ ਬਚ ਗਿਆ। ਤੈਰਦੇ ਤੈਰਦੇ ਉਹ ਇੱਕ ਛੋਟੇ ਜਿਹੇ ਟਾਪੂ 'ਤੇ ਪਹੁੰਚ ਗਿਆ। ਉਸਨੇ ਟਾਪੂ 'ਤੇ ਪਹੁੰਚਦੇ ਹੀ ਪਰਮਾਤਮਾ ਨੂੰ ਹੱਥ ਜੋੜ ਕੇ ਪ੍ਰਾਰਥਨਾ ਕੀਤੀ, ਹੇ ਪਰਮਾਤਮਾ, ਮੈਨੂੰ ਇੱਥੋਂ ਬਚਾ ਲਵੋ। ਪਰ ਪੂਰਾ ਦਿਨ ਲੰਘ ਗਿਆ, ਕੋਈ ਵੀ ਮਦਦ ਲਈ ਨਹੀਂ ਆਇਆ। ਅਗਲੇ ਦਿਨ ਵੀ ਉਸਨੇ ਪਰਮਾਤਮਾ ਨੂੰ ਪ੍ਰਾਰਥਨਾ ਕੀਤੀ, ਪਰ ਕੋਈ ਵੀ ਉਸ ਦੀ ਮਦਦ ਲਈ ਨਹੀਂ ਪਹੁੰਚਿਆ। ਇਸ ਤਰ੍ਹਾਂ ਕਈ ਦਿਨ ਲੰਘਦੇ ਗਏ। ਹਰ ਰੋਜ਼ ਉਹ ਪ੍ਰਾਰਥਨਾ ਕਰਦਾ, ਪਰ ਕੋਈ ਵੀ ਨਹੀਂ ਆਉਂਦਾ। ਕੁਝ ਹਫ਼ਤੇ ਬਾਅਦ ਉਹ ਹਾਰ ਗਿਆ। ਉਸਨੇ ਉਮੀਦ ਛੱਡ ਦਿੱਤੀ। ਹੁਣ ਉਸਨੇ ਟਾਪੂ 'ਤੇ ਰਹਿਣ ਲਈ ਲੱਕੜਾਂ ਜੋੜ ਕੇ ਇੱਕ ਛੋਟਾ ਜਿਹਾ ਝੌਂਪੜਾ ਬਣਾ ਲਿਆ। ਉਹ ਨਾਰੀਅਲ ਦਾ ਪਾਣੀ ਪੀਂਦਾ, ਜੰਗਲ ਦੇ ਫਲ ਖਾਂਦਾ ਤੇ ਮੱਛੀਆਂ ਫੜ ਕੇ ਪਕਾ ਕੇ ਖਾ ਲੈਂਦਾ। ਇੱਕ ਦਿਨ ਉਹ ਮੱਛੀ ਫੜ ਕੇ ਆਇਆ ਤੇ ਉਸ ਨੂੰ ਪਕਾਉਣ ਲਈ ਲੱਕੜਾਂ ਜਲਾਈਆਂ, ਪਰ ਲੱਕੜਾਂ ਖਤਮ ਹੋ ਗਈਆਂ। ਉਹ ਟਾਪੂ ਵਿੱਚ ਹੋਰ ਲੱਕੜਾਂ ਲੈਣ ਚਲਾ ਗਿਆ। ਜਦ ਉਹ ਵਾਪਸ ਆਇਆ ਤਾਂ ਉਸ ਦਾ ਝੌਂਪੜਾ ਅੱਗ ਨਾਲ ਸੜ ਰਿਹਾ ਸੀ। ਇਹ ਵੇਖ ਕੇ ਉਹ ਬਹੁਤ ਦੁਖੀ ਹੋਇਆ ਤੇ ਰੋ ਰੋ ਕੇ ਕਹਿਣ ਲੱਗਾ, ਹੇ ਪਰਮਾਤਮਾ, ਤੁਸੀਂ ਕਿੰਨੇ ਨਿਰਦਈ ਹੋ। ਪਹਿਲਾਂ ਮੈਨੂੰ ਇੱਥੇ ਇਕੱਲਾ ਛੱਡ ਦਿੱਤਾ, ਹੁਣ ਮੈਂ ਇੱਕ ਝੌਂਪੜਾ ਬਣਾਇਆ, ਉਹ ਵੀ ਜਲਾ ਦਿੱਤਾ। ਤੁਸੀਂ ਮੇਰੀ ਪ੍ਰਾਰਥਨਾ ਵੀ ਨਹੀਂ ਸੁਣੀ। ਉਹ ਪੂਰਾ ਦਿਨ ਪ੍ਰਭੂ ਨੂੰ ਕੋਸਦਾ ਰਿਹਾ। ਰਾਤ ਹੋ ਗਈ ਤੇ ਉਹ ਰੇਤ 'ਤੇ ਹੀ ਸੋ ਗਿਆ। ਸਵੇਰੇ ਜਦ ਉਸ ਦੀ ਅੱਖ ਖੁੱਲ੍ਹੀ ਤਾਂ ਉਸਨੇ ਟਾਪੂ ਦੇ ਸਾਹਮਣੇ ਇੱਕ ਵੱਡਾ ਪਾਣੀ ਜਹਾਜ਼ ਖੜ੍ਹਿਆ ਦੇਖਿਆ। ਉਹ ਹੈਰਾਨ ਰਹਿ ਗਿਆ। ਉਸ ਨੂੰ ਯਕੀਨ ਨਹੀਂ ਹੋਇਆ ਕਿ ਕੋਈ ਉਸ ਨੂੰ ਬਚਾਉਣ ਆਇਆ ਹੈ। ਜਹਾਜ਼ 'ਤੇ ਚੜ੍ਹ ਕੇ ਉਸਨੇ ਕੈਪਟਨ ਤੋਂ ਪੁੱਛਿਆ, ਤੁਹਾਨੂੰ ਕਿਵੇਂ ਪਤਾ ਲੱਗਾ ਕਿ ਮੈਂ ਇੱਥੇ ਫਸਿਆ ਹੋਇਆ ਹਾਂ? ਕੈਪਟਨ ਨੇ ਹੱਸਦੇ ਹੋਏ ਕਿਹਾ, ਕੱਲ੍ਹ ਰਾਤ ਤੁਸੀਂ ਆਪ ਹੀ ਤਾਂ ਸਾਨੂੰ ਫਾਇਰ ਸਿਗਨਲ ਭੇਜਿਆ ਸੀ। ਉਹ ਹੈਰਾਨ ਹੋ ਕੇ ਸੋਚਣ ਲੱਗਿਆ ਕਿ ਉਸਨੇ ਤਾਂ ਕੋਈ ਫਾਇਰ ਸਿਗਨਲ ਨਹੀਂ ਭੇਜਿਆ ਸੀ। ਫਿਰ ਉਸ ਆਦਮੀ ਨੂੰ ਅਚਾਨਕ ਆਪਣੇ ਝੌਂਪੜੇ ਦੀ ਅੱਗ ਯਾਦ ਆਈ। ਉਸ ਨੂੰ ਸਮਝ ਆ ਗਿਆ ਕਿ ਝੌਂਪੜੇ ਦੇ ਸੜਨ ਦੀ ਘਟਨਾ ਪਰਮਾਤਮਾ ਦੀ ਹੀ ਲੀਲਾ ਸੀ। ਉਹੀ ਅੱਗ ਜਿਸ ਨੇ ਉਸ ਨੂੰ ਦੁਖੀ ਕੀਤਾ, ਅਸਲ ਵਿੱਚ ਉਸ ਦੇ ਬਚਾਅ ਦਾ ਸੰਕੇਤ ਸੀ। ਉਹ ਪਰਮਾਤਮਾ ਦਾ ਧੰਨਵਾਦ ਕਰਦਾ ਹੋਇਆ ਕਹਿਣ ਲੱਗਾ, ਹੇ ਪਰਮਾਤਮਾ, ਤੁਸੀਂ ਵਾਕਈ ਹੀ ਮਹਾਨ ਹੋ।
ਜਿੱਥੇ ਤੱਕ ਅਸੀਂ ਸੋਚਦੇ ਹਾਂ, ਤੁਸੀਂ ਉਸ ਤੋਂ ਵੱਧ ਚੰਗੀ ਯੋਜਨਾ ਬਣਾਈ ਹੁੰਦੀ ਹੈ। ਦੋਸਤੋ, ਕਈ ਵਾਰ ਜਦੋਂ ਬੁਰਾ ਸਮਾਂ ਆਉਂਦਾ ਹੈ, ਅਸੀਂ ਪਰਮਾਤਮਾ ਨੂੰ ਦੋਸ਼ੀ ਠਹਿਰਾਉਂਦੇ ਹਾਂ, ਪਰ ਅਸੀਂ ਉਹਨਾਂ ਦੀ ਯੋਜਨਾ ਨੂੰ ਸਮਝ ਨਹੀਂ ਸਕਦੇ। ਬੁਰੇ ਸਮੇਂ ਵਿੱਚ ਵੀ ਆਸ ਨਾ ਛੱਡੋ। ਪਰਮਾਤਮਾ ਉਹਨਾਂ ਚੀਜ਼ਾਂ ਤੋਂ ਵੀ ਚੰਗਾ ਪਲਾਨ ਬਣਾਉਂਦਾ ਹੈ ਜੋ ਸਾਨੂੰ ਮਾੜੀਆਂ ਲੱਗਦੀਆਂ ਨੇ। ਚੰਗੇ ਕਰਮ ਕਰਦੇ ਰਹੋ, ਕਦੇ ਵੀ ਹਾਰ ਨਾ ਮੰਨੋ। ਜੇਕਰ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ। ਇਸੇ ਤਰ੍ਹਾਂ ਦੀ ਸਿੱਖਿਅਕ ਕਹਾਣੀਆਂ ਸੁਣਨ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਸ਼ੁਕਰ ਕਰੋ, ਸਬਰ ਕਰੋ ਤੇ ਖੁਸ਼ ਰਹੋ। ਧੰਨਵਾਦ ਜੀ।